ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਘਰੇਲੂ ਇਲਾਜ ਫਿਰ ਬਹੁਤ-ਬਹੁਤ ਸਵਾਗਤ ਹੈ। ਅੱਜ ਦਾ ਵੀਡੀਓ ਕਨਸਟੀਪੇਸ਼ਨ, ਕਬਜ਼ ਦੇ ਉੱਤੇ ਬਹੁਤ ਵਧੀਆ ਨੁਸਖਾ ਬਣਾ ਕੇ ਦਿਖਾਵਾਂਗਾ। ਖੂਬਸੂਰਤ ਗੱਲ ਇਸ ਨੁਸਖੇ ਦੀ ਇਹ ਹੈ ਕਿ ਵਾਤ, ਪਿੱਤ, ਕਫ ਨੂੰ ਬੈਲੈਂਸ ਕਰਨ 'ਚ ਬਹੁਤ ਮਦਦ ਕਰੇਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਤੁਸੀਂ ਉਹਨੂੰ ਇਸਤੇਮਾਲ ਕਰੋਗੇ ਨਾ, ਮਜ਼ਾ ਆ ਜਾਏਗਾ, ਇਸ ਤਰ੍ਹਾਂ ਲੱਗੇਗਾ ਐਨਰਜੀ ਲੈਵਲ ਹਾਈ ਹੋ ਗਿਆ ਹੈ, ਕਬਜ਼ ਤਾਂ ਠੀਕ ਹੋ ਹੀ ਜਾਏਗੀ। ਠੀਕ ਹੈ, ਹਾਂ, ਹੋ ਸਕਦਾ ਹੈ ਕਿਸੇ ਨੂੰ 3 ਦਿਨ ਲੱਗ ਜਾਣ, ਕਿਸੇ ਨੂੰ 5 ਦਿਨ ਲੱਗ ਜਾਣ, ਕਿਸੇ ਨੂੰ ਇੱਕ ਦਿਨ 'ਚ ਵੀ ਰਿਜ਼ਲਟ ਆ ਜਾਏ। ਬਹੁਤ ਸਾਰੇ ਲੋਕਾਂ ਨੂੰ ਪਹਿਲੇ ਦਿਨ ਤੋਂ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਹੈ। ਲੇਕਿਨ ਜੇ ਆਪਾਂ ਨੂੰ 3-4 ਦਿਨ, 5 ਦਿਨ, ਹਫਤਾ, 10 ਦਿਨ ਪੀਣਾ ਵੀ ਪੈ ਗਿਆ, ਕੋਈ ਹਰਜ ਨਹੀਂ। ਉਲਟਾ ਤੁਹਾਡੇ ਸਿਸਟਮ ਨੂੰ, ਸਰੀਰ ਨੂੰ ਸਾਫ਼ ਕਰਨ 'ਚ ਤੁਹਾਡੀ ਮਦਦ ਕਰੇਗਾ, ਆਂਤੜੀਆਂ ਨੂੰ ਧੋ ਕੇ ਰੱਖ ਦੇਗਾ, ਸਾਫ਼ ਕਰ ਦੇਗਾ ਇੱਕਦਮ। ਐਸਾ ਗਜ਼ਬ ਦਾ ਨੁਸਖਾ ਹੈ। ਸਰੀਰ ਦੇ ਅੰਦਰ ਜਦੋਂ ਐਨਰਜੀ ਲੈਵਲ ਬੰਦੇ ਦਾ ਵੱਧ ਜਾਂਦਾ ਨਾ, ਬੰਦਾ ਕਹਿੰਦਾ ਮੈਂ 8 ਘੰਟੇ ਕੰਮ ਨਹੀਂ ਕਰਨਾ, 14 ਘੰਟੇ ਕੰਮ ਕਰਨਾ, 16 ਘੰਟੇ ਕੰਮ ਕਰਨਾ ਚਾਹੁੰਦਾ, ਰਾਈਟ? ਇਹੀ ਇਸ ਨੁਸਖੇ ਦੇ ਨਾਲ ਹੋਏਗਾ। ਸਿਰਫ ਸਿੰਗਲ ਆਈਟਮ, ਕਿਸ ਤਰ੍ਹਾਂ ਬਣਾਉਣਾ ਹੈ, ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ, ਕੀ ਕੀ ਪਾਣਾ ਹੈ, ਕੀ ਕੀ ਨਹੀਂ ਪਾਣਾ, ਸਾਰੀਆਂ ਚੀਜ਼ਾਂ ਇਸ ਵੀਡੀਓ 'ਚ। ਆਓ ਦੇਖਦੇ ਹਾਂ ਕਿਸ ਤਰ੍ਹਾਂ ਇਸ ਫਾਰਮੂਲੇ ਨੂੰ ਆਪਾਂ ਬਣਾ ਸਕਦੇ ਹਾਂ। ਹਾਂਜੀ, ਦੇਖੋ ਜੀ, ਇਹਦੇ 'ਚ ਜਿੰਨੀ ਇਹ ਤੁਹਾਨੂੰ ਤਿੰਨ ਆਈਟਮਾਂ ਨਜ਼ਰ ਆ ਰਹੀਆਂ, ਲੇਕਿਨ ਇਹ ਬੇਸਿਕਲੀ ਦੋ ਆਈਟਮਾਂ ਹੈ। ਠੀਕ ਹੈ, ਕਿਸ ਤਰ੍ਹਾਂ ਉਹ ਦੱਸਦਾ। ਇਹ ਜਿਹੜੀ ਤੁਸੀਂ ਆਈਟਮ ਦੇਖ ਰਹੇ ਹੋ, ਇਹਨੂੰ ਆਪਾਂ ਕਹਿੰਦੇ ਹਾਂ ਆਮਲਾ। ਠੀਕ ਹੈ, ਇਹ ਔਲਾ ਵੀ ਕਹਿੰਦੇ ਆਪਾਂ ਪੰਜਾਬੀ 'ਚ, ਆਮਲਾ ਹੈ ਜੀ, ਹਰਾ ਆਮਲਾ ਅੱਜ ਕੱਲ੍ਹ ਮਾਰਕੀਟ 'ਚ ਈਜ਼ੀਲੀ ਅਵੇਲੇਬਲ ਹੈ। ਠੀਕ ਹੈ, ਇਹ ਦੇਖੋ ਤੁਸੀਂ ਆਮਲਾ, ਔਰ ਇਹ ਜਿਹੜਾ ਆਮਲਾ ਹੈ ਇਹਨੂੰ ਮੈਂ ਕੱਦੂਕਸ ਕਰਕੇ ਤੇ ਇਹ ਸਾਰੇ ਸਾਲ ਬਣਾ ਕੇ ਰੱਖਦਾ। ਇਹ ਦੇਖੋ, ਇਹ ਕੱਦੂਕਸ ਕੀਤਾ ਹੈ, ਤੁਸੀਂ ਦੇਖੋ ਧਿਆਨ ਨਾਲ, ਗੌਰ ਨਾਲ ਦੇਖੋ, ਇਹ ਕੱਦੂਕਸ ਕੀਤਾ ਹੋਇਆ ਆਮਲਾ, ਇਹਨਾਂ ਨੂੰ ਸੁਕਾ ਲਿਆ ਸੀ, 2-3 ਦਿਨ 'ਚ ਹੀ ਸੁੱਕ ਜਾਂਦਾ ਤੇ ਲੇਕਿਨ ਇਹਨੂੰ ਛਾਇਆ 'ਚ ਹੀ ਸੁਕਾਓ ਜ਼ਿਆਦਾ ਬਿਹਤਰ ਹੈ, ਧੁੱਪ 'ਚ ਨਹੀਂ ਸੁਕਾਉਣਾ। ਔਰ ਉੱਪਰ ਕੋਈ ਜਾਲੀ ਵਗੈਰਾ ਜ਼ਰੂਰ ਰੱਖ ਦੇਣਾ ਤਾਂ ਕਿ ਡਸਟ ਵਗੈਰਾ ਨਾ ਪਵੇ। ਠੀਕ ਹੈ, ਔਰ ਖੂਬਸੂਰਤੀ ਇਸ ਦੀ ਇਹ ਹੈ ਕਿ ਇਹ ਆਰਾਮ ਨਾਲ 5-6 ਮਹੀਨੇ, ਸਾਲ ਆਰਾਮ ਨਾਲ ਕੱਢ ਜਾਂਦਾ, ਕੋਈ ਚੱਕਰ ਹੀ ਨਹੀਂ। ਠੀਕ ਹੈ, ਤੇ ਇਹ ਤਾਂ ਦੂਸਰਾ ਤਰੀਕਾ ਹੈ। ਮਤਲਬ ਜੇ ਤੁਹਾਡੇ ਕੋਲ ਟਾਈਮ ਹੋਵੇ ਤੇ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਮਤਲਬ ਇਹਨੂੰ ਕੱਦੂਕਸ ਕਰਕੇ ਰੱਖ ਲਓ, ਸੁਕਾ ਲਓ, ਡੱਬੇ 'ਚ ਪਾ ਕੇ ਏਅਰ ਟਾਈਟ ਕੰਟੇਨਰ 'ਚ ਰੱਖ ਲਓ, ਕੋਈ ਦਿੱਕਤ ਨਹੀਂ। ਜੇ ਤੁਸੀਂ ਚਾਹੋ ਤੇ ਸਿੱਧਾ ਹਰਾ ਆਮਲਾ ਜਿਹੜਾ ਹੈ ਇਹਦਾ ਵੀ ਇਸਤੇਮਾਲ ਕਰ ਸਕਦੇ ਹੋ ਇਸ ਫਾਰਮੂਲੇ 'ਚ। ਇਹਦੇ 'ਚ ਕਰਨਾ ਕੀ ਹੈ, ਤੁਸੀਂ ਇਹਦੇ ਛੋਟੇ ਛੋਟੇ ਟੁਕੜੇ ਕੱਟ ਲੈਣੇ, ਇਸ ਤਰ੍ਹਾਂ ਦੇ ਦੋ ਆਮਲੇ ਲੈ ਲੈਣਾ, ਛੋਟੇ ਛੋਟੇ ਟੁਕੜੇ ਕੱਟ ਕੇ ਗਿਟਕ ਸਾਈਡ ਤੇ ਰੱਖ ਦੇਣਾ ਔਰ ਇੱਕ ਗਲਾਸ ਪਾਣੀ 'ਚ ਇਹਨੂੰ ਬੋਇਲ ਕਰ ਲੈਣਾ। ਠੀਕ ਹੈ, ਲੇਕਿਨ ਮੈਂ ਤੁਹਾਨੂੰ ਇਹ ਤਾਂ ਦੱਸ ਰਿਹਾ ਕਿ ਸਾਰਾ ਸਾਲ ਹਰੇ ਆਮਲੇ ਮਿਲਦੇ ਨਹੀਂ ਹੈ, ਕਦੀ ਕਦੀ ਆਉਂਦੇ ਹੈ, ਤੇ ਜੇ ਆਉਂਦੇ ਹੈ ਤੇ ਇਹਦਾ ਭਰਪੂਰ ਫਾਇਦਾ ਉਠਾਉਣਾ ਚਾਹੀਦਾ ਹੈ। ਜੇ ਤਾਂ ਟਾਈਮ ਤੁਹਾਡੇ ਕੋਲ ਹੁੰਦਾ ਹੈ ਤੇ ਤੁਸੀਂ ਇਹਨੂੰ ਬਾਜ਼ਾਰੋਂ ਲੈ ਕੇ ਆਓ, ਕੱਦੂਕਸ ਕਰੋ ਔਰ ਆਪਣਾ ਘਰ 'ਚ ਸਾਫ਼ ਸੁਥਰਾ ਵਧੀਆ ਬਣਾ ਕੇ ਰੱਖੋ, ਠੀਕ ਹੈ। ਤੇ ਜੇ ਮੰਨ ਲਓ ਇਹ ਵੀ ਟਾਈਮ ਨਹੀਂ ਹੈਗਾ ਤੇ ਤੁਸੀਂ ਪੰਸਾਰੀ ਤੋਂ ਵੀ ਆਂਵਲਾ ਜਿਹੜਾ ਡਰਾਈ ਆਂਵਲਾ, ਸੁੱਕਾ ਆਂਵਲਾ, ਉਹ ਵੀ ਲੈ ਸਕਦੇ ਹੋ, ਬਸ ਸਾਫ਼ ਸੁਥਰਾ ਹੋਣਾ ਚਾਹੀਦਾ, ਠੀਕ ਹੈ। ਇਹ ਕਿੰਨਾ ਲੈਣਾ, ਕਿਸ ਤਰ੍ਹਾਂ ਲੈਣਾ, ਉਹ ਸਾਰਾ ਦੱਸਦਾ ਜੀ। ਦੂਸਰੀ ਆਈਟਮ ਜਿਹੜੀ ਦੇਖ ਰਹੇ ਹੋ ਤੁਸੀਂ, ਇਹ ਹੈਗੀ ਹੈ ਦੇਸੀ ਖੰਡ, ਠੀਕ ਹੈ। ਤੇ ਇਸ ਫਾਰਮੂਲੇ 'ਚ ਦੇਸੀ ਖੰਡ ਦਾ ਇਸਤੇਮਾਲ ਕਰ ਸਕਦੇ ਹੋ। ਜੇ ਸ਼ੂਗਰ ਹੈ ਫਿਰ ਰਹਿਣ ਦੇਣਾ, ਤੇ ਜੇ ਸ਼ੂਗਰ ਨਹੀਂ ਹੈ ਕਿਸੇ ਨੂੰ, ਠੀਕ ਹੈ, ਡਾਇਬੀਟੀਜ਼ ਨਹੀਂ ਹੈ, ਫਿਰ ਤੁਸੀਂ ਦੇਸੀ ਖੰਡ ਦਾ ਇਸਤੇਮਾਲ ਈਜ਼ੀਲੀ ਕਰ ਸਕਦੇ ਹੋ। ਇਹ ਇੱਕ ਗਲਾਸ ਪਾਣੀ ਹੈ ਜੀ, ਠੀਕ ਹੈ। ਕਿਸ ਤਰ੍ਹਾਂ ਬਣਾਉਣਾ ਤੁਹਾਨੂੰ ਦਿਖਾਉਣਾ, ਬਹੁਤ ਜ਼ਬਰਦਸਤ ਚੀਜ਼ ਹੈ। ਔਰ ਇਹ ਇੱਕ ਗਲਾਸ ਪਾਣੀ ਆਪਾਂ ਇਹਦੇ 'ਚ ਆਪਾਂ ਪੈਨ ਸ਼ਿਫਟ ਕਰ ਲਿਆ, ਠੀਕ ਹੈ। ਇਹ ਮੈਂ ਇੰਡਕਸ਼ਨ ਚਲਾਇਆ। ਆਪਾਂ ਸਿਰਫ ਇਹਨੂੰ 2 ਤੋਂ 3 ਮਿੰਟ, ਮੈਕਸਿਮਮ 4 ਮਿੰਟ ਆਪਾਂ ਇਹਨੂੰ ਬੋਇਲ ਕਰਨਾ ਹੈ। ਇਹ ਜਿਹੜਾ ਸੁੱਕਾ ਆਮਲਾ ਹੈ, ਇਹ ਆਪਾਂ ਇੱਕ ਚਮਚਾ ਔਰ 2 ਚਮਚੇ, ਬਸ ਸਿਰਫ ਇੰਨਾ ਆਪਾਂ ਲੈਣਾ ਹੈ, ਠੀਕ ਹੈ। ਔਰ ਇਹਨੂੰ ਆਪਾਂ ਬੋਇਲ ਕਰਨਾ, ਠੀਕ ਹੈ। ਤੇ ਆਪਾਂ ਟਾਈਮ ਸਟਾਰਟ ਕਰ ਲਿਆ, ਖਾਲੀ 3 ਮਿੰਟ, ਮੈਕਸਿਮਮ 3.5 ਮਿੰਟ, ਇਸ ਤੋਂ ਜ਼ਿਆਦਾ ਕਰਨ ਦੀ ਲੋੜ ਹੀ ਨਹੀਂ। ਦੇਖੋ, ਜਦੋਂ ਕਬਜ਼ ਦੀ ਸਮੱਸਿਆ ਆਉਂਦੀ ਹੈ ਨਾ, ਕਬਜ਼ ਦੇ ਨਾਲ ਪੇਟ 'ਚ ਅਫਾਰਾ ਵੀ ਪੈਣਾ ਸ਼ੁਰੂ ਹੋ ਜਾਂਦਾ ਹੈ, ਪੇਟ ਟਾਈਟ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਇਲਾਵਾ ਨਾ ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ ਪੇਟ 'ਚ, ਔਰ ਜਦੋਂ ਗੈਸ ਬਣਦੀ ਹੈ ਬੰਦਾ ਬਹੁਤ ਪਰੇਸ਼ਾਨ ਹੁੰਦਾ ਹੈ। ਕਦੀ ਗੈਸ ਸਿਰ ਨੂੰ ਚੜ੍ਹਦੀ ਹੈ, ਕਦੀ ਛਾਤੀ ਨੂੰ ਚੜ੍ਹਦੀ ਹੈ, ਐਵੇਂ ਲੱਗਦਾ ਹਾਰਟ ਨੂੰ ਕੁਛ ਹੋਇਆ ਹੈ, ਥਾਂ ਥਾਂ 'ਤੇ ਦਰਦਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜਿਨ੍ਹਾਂ ਨੂੰ ਜੋੜਾਂ ਦੇ ਦਰਦ ਰਹਿੰਦੇ ਹੈ, ਉਹਨਾਂ ਨੂੰ ਬੜੀ ਤਕਲੀਫ ਰਹਿੰਦੀ ਹੈ। ਹੁਣ ਇਹ ਵਿਟਾਮਿਨ ਸੀ ਇਹਦੇ ਅੰਦਰ ਬਹੁਤ ਜ਼ਿਆਦਾ ਹੈ ਆਂਵਲੇ ਦੇ ਅੰਦਰ। ਤੁਸੀਂ ਕਹੋਗੇ ਬੋਇਲ ਕਰਨ ਤੋਂ ਬਾਅਦ ਘੱਟ ਜਾਂਦਾ, ਬਿਲਕੁਲ ਘੱਟ ਜਾਂਦਾ, ਲੇਕਿਨ ਆਪਾਂ ਸਿਰਫ 3, 3.25 ਮਿੰਟ ਬੋਇਲ ਕਰਨੇ ਆ, ਬਹੁਤ ਜ਼ਿਆਦਾ ਆਪਾਂ ਇਹਨੂੰ ਬੋਇਲ ਨਹੀਂ ਕਰ ਰਹੇ। ਵਿਟਾਮਿਨ ਸੀ ਕੰਟੈਂਟ ਇਹਦੇ ਅੰਦਰ ਮਿਲੇਗਾ ਹੀ ਮਿਲੇਗਾ, ਲੇਕਿਨ ਇਸ ਤੋਂ ਇਲਾਵਾ ਆਂਤੜੀਆਂ ਨੂੰ ਸਾਫ਼ ਕਰ ਦੇਗਾ, ਧੋ ਕੇ ਰੱਖ ਦੇਗਾ, ਪੇਟ ਸਾਫ਼ ਕਰੇਗਾ। ਅੱਛਾ, ਰਿਜ਼ਲਟ ਕਿੰਨੇ ਦਿਨਾਂ 'ਚ ਆਏਗਾ? ਦੇਖੋ, ਕੁਝ ਪੇਸ਼ੈਂਟਸ ਨੂੰ ਤਾਂ ਪਹਿਲੇ ਦਿਨ ਤੋਂ ਹੀ ਆ ਜਾਏਗਾ, ਠੀਕ ਹੈ। ਕੁਝ ਪੇਸ਼ੈਂਟਸ ਨੂੰ ਦੂਸਰੇ ਤੀਸਰੇ ਦਿਨ ਤੋਂ ਸ਼ੁਰੂ ਹੋਏਗਾ। ਕੁਝ ਐਸੇ ਹੋਣਗੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਹੈ, ਖਾਣ ਪੀਣ ਦਾ ਵੀ ਖਿਆਲ ਨਹੀਂ ਰੱਖਦੇ, ਉਹਨਾਂ ਨੂੰ ਵਿਦਇਨ ਅ ਵੀਕ, ਹਫਤੇ ਦੇ ਅੰਦਰ ਅੰਦਰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਇਹਨੂੰ 10-12 ਦਿਨ ਹੀ ਕਰਨ ਦੀ ਲੋੜ ਹੈ। ਜਿਨ੍ਹਾਂ ਨੂੰ ਪਹਿਲੇ ਦਿਨ ਰਿਜ਼ਲਟ ਆ ਜਾਏ, ਉਹਨਾਂ ਨੂੰ 3 ਦਿਨ ਤੋਂ ਬਾਅਦ ਕਰਨ ਦੀ ਲੋੜ ਹੀ ਨਹੀਂ, ਫਿਰ ਤਾਂ ਜਦੋਂ ਲੋੜ ਪਵੇ ਉਦੋਂ ਕਰ ਲਓ, ਠੀਕ ਹੈ। ਔਰ ਇਹ ਤੁਸੀਂ ਦੇਖੋ, ਹਜੇ 1 ਮਿੰਟ ਡੇਢ, 1 ਮਿੰਟ 30 ਸਕਿੰਟ ਹੋਏ ਹੈ ਤੇ ਲੇਕਿਨ ਵਧੀਆ ਬੋਇਲ ਹੋਣਾ ਸ਼ੁਰੂ ਹੋ ਗਿਆ, ਠੀਕ ਹੈ। ਗੈਸ ਤੇ ਉਹੀ 1.5 ਮਿੰਟ, 2 ਮਿੰਟ ਚ ਬੋਇਲ ਹੋ ਜਾਏਗਾ, ਤੁਸੀਂ ਦੇਖੋ, ਠੀਕ ਹੈ। ਇਹਦਾ ਕਲਰ ਵੀ ਚੇਂਜ ਹੋ ਗਿਆ, ਰਾਈਟ? ਇਸ ਤਰ੍ਹਾਂ ਦਾ ਬਰਾਊਨ ਬਰਾਊਨ ਕਲਰ ਹੋ ਜਾਏਗਾ। ਤੇ ਆਪਾਂ ਮੈਕਸਿਮਮ ਇਹਨੂੰ ਬਸ ਹੋਰ 1.5 ਮਿੰਟ, 1 ਮਿੰਟ ਹੋਰ, ਆਪਾਂ 1.5 ਮਿੰਟ ਇਹਨੂੰ ਕਰਨਾ ਤੇ ਇਹ ਰੈਡੀ ਹੋ ਜਾਏਗਾ। ਅੱਛਾ, ਇੱਕ ਗੱਲ ਹੋਰ ਹੈ, ਵਾਤ ਪਿੱਤ ਕਫ ਨੂੰ ਇਹ ਮਤਲਬ ਕਰੇਗਾ ਹੀ ਕਰੇਗਾ, ਬਹੁਤ ਜ਼ਬਰਦਸਤ ਬੈਲੈਂਸ ਕਰੇਗਾ ਹੀ ਕਰੇਗਾ, ਠੀਕ ਹੈ, ਤੁਹਾਡੀ ਮਦਦ ਕਰੇਗਾ। ਇਸ ਤੋਂ ਇਲਾਵਾ ਜਿਹੜੀ ਤਾਕਤ ਹੈ ਨਾ ਸਰੀਰ ਦੇ ਅੰਦਰ, ਚੁਸਤੀ ਆਣੀ ਸ਼ੁਰੂ ਹੋ ਜਾਏਗੀ। ਤੁਹਾਨੂੰ ਆਪ ਨੂੰ ਲੱਗੇਗਾ ਵੀ ਮੈਂ ਕੰਮ ਹੁਣ 8 ਘੰਟੇ ਨਹੀਂ ਕਰਨਾ, ਮੈਂ 14-14 ਘੰਟੇ, 16-16 ਘੰਟੇ ਕੰਮ ਕਰਨਾ ਚਾਹੁੰਦਾ ਜਾਂ ਚਾਹੁੰਦੀ ਹਾਂ, ਠੀਕ ਹੈ। ਸਰੀਰ ਦੇ ਅੰਦਰ ਸਫੁਰਤੀ ਆਏਗੀ, ਮਜ਼ਾ ਆਏਗਾ, ਜ਼ਿੰਦਗੀ ਜੀਣ ਦਾ ਮਜ਼ਾ ਆਏਗਾ ਕਿ ਹਾਂ ਬਈ ਪੇਟ ਸਾਫ਼ ਜੇ ਨਾ ਹੋਵੇ ਨਾ, ਸਾਰਾ ਦਿਨ ਐਸੇ 'ਚ ਹੀ ਖਿਆਲ ਰਹਿੰਦਾ ਯਾਰ ਪੇਟ ਸਾਫ਼ ਨਹੀਂ ਹੋਇਆ, ਕੀ ਕਰੀਏ, ਕੀ ਖਾਈਏ। ਮਜਬੂਰਨ ਬੰਦਾ ਤਰ੍ਹਾਂ ਤਰ੍ਹਾਂ ਦੀਆਂ ਗੋਲੀਆਂ, ਕੈਪਸੂਲ ਖਾਂਦਾ ਹੈ, ਹੈ ਨਾ, ਕਦੀ ਲਿਕੁਇਡ ਪੀਂਦਾ, ਕਦੀ ਕੁਛ ਪੀਂਦਾ।
ਅੰਗਰੇਜ਼ੀ ਦਵਾਈਆਂ ਦੇ ਨਾਲ ਪੇਟ ਹੋਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ, ਆਦਤ ਪੈਣੀ ਸ਼ੁਰੂ ਹੋ ਜਾਂਦੀ ਹੈ, ਇੰਟੈਸਟਾਈਨ ਵੀਕ ਹੋਣੇ ਸ਼ੁਰੂ ਹੋ ਜਾਂਦੇ ਹੈ, ਆਂਤੜੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ, ਠੀਕ ਹੈ, ਆਦਤ ਪੈ ਜਾਂਦੀ ਹੈ, ਉਹ ਬੜਾ ਔਖਾ ਕੰਮ ਹੈ। ਅੱਛਾ, ਨੈਚੁਰਲ ਜਦੋਂ ਪੇਟ ਸਾਫ਼ ਨਹੀਂ ਹੁੰਦਾ ਨਾ, ਫਿਰ ਤਾਂ ਬਿਲਕੁਲ ਵੀ ਮਜ਼ਾ ਨਹੀਂ ਆਉਂਦਾ। ਤੇ ਬਾਕੀ ਇਹ ਦੇਖੋ ਤੁਸੀਂ, ਦੇਖੋ ਇਹ ਬੋਇਲ ਹੋ ਗਿਆ, ਠੀਕ ਹੈ। ਆਪਾਂ ਨੂੰ 2 ਮਿੰਟ 50 ਸਕਿੰਟ ਹੋ ਗਏ ਆ। ਮੈਨੂੰ ਨਹੀਂ ਲੱਗਦਾ 3 ਮਿੰਟ ਤੋਂ ਜ਼ਿਆਦਾ ਤੁਹਾਨੂੰ ਕਰਨ ਦੀ ਲੋੜ ਹੈ, ਖਾਲੀ 2-3 minute is more than sufficient, ਠੀਕ ਹੈ। ਤੇ ਇਹ ਆਪਣੇ ਪੂਰੇ 3 ਮਿੰਟ ਹੋਣ ਵਾਲੇ ਹੈ। ਇਹ ਲਓ ਜੀ, 3 ਮਿੰਟ ਹੋ ਗਏ ਪੂਰੇ, ਠੀਕ ਹੈ। ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ, ਠੀਕ ਹੈ। ਔਰ ਇਹਨੂੰ ਬੰਦ ਕਰਕੇ ਮੈਂ ਤਾਂ ਪਤਾ ਕੀ ਕਰਦਾ, ਤੁਸੀਂ ਦੇਖੋ ਇਹ ਫਾਰਮੂਲਾ ਮੈਂ ਹਮੇਸ਼ਾ ਜ਼ਿਆਦਾ ਬਣਾ ਕੇ ਰੱਖਦਾ ਘਰ 'ਚ, 5-6 ਕਿਲੋ ਹਮੇਸ਼ਾ ਮੇਰੇ ਕੋਲ ਸੁੱਕਾ ਪਿਆ ਰਹਿੰਦਾ, ਕਿਉਂਕਿ ਕੋਈ ਰਿਸ਼ਤੇਦਾਰ, ਯਾਰ ਦੋਸਤ ਸਾਡੇ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਇਹੋ ਜਿਹੀ ਹੁੰਦੀ ਹੈ, ਮੈਂ ਉਹਨਾਂ ਨੂੰ ਭੇਜ ਦਿੰਦਾ ਕਿ ਹਾਂ ਵੀ ਤੁਸੀਂ ਇਹਦਾ ਇਸਤੇਮਾਲ ਕਰੋ। ਤੁਸੀਂ ਆਪ ਸੋਚੋ ਕਿ ਜੇ ਮੈਂ ਆਪ ਬਣਾ ਕੇ ਰੱਖਿਆ ਹੋਇਆ ਕੱਦੂਕਸ ਕਰਕੇ ਤੇ ਵਾਕਈ ਰਿਜ਼ਲਟ ਆਉਂਦਾ ਹੋਏਗਾ ਤਾਂ ਹੀ ਬਣਾਇਆ, ਠੀਕ ਹੈ, ਨਹੀਂ ਤੇ ਇੰਨਾ ਟਾਈਮ ਕਿਹਦੇ ਕੋਲ ਹੈ ਇਸ ਤਰ੍ਹਾਂ ਦਾ ਬਣਾਉਣ ਦਾ। ਮੈਂ ਨਾ ਫਿਲਟਰ ਨਹੀਂ ਕਰਦਾ ਆਮ ਤੌਰ 'ਤੇ, ਜੇ ਚਾਹੋ ਤੁਸੀਂ ਫਿਲਟਰ ਵੀ ਕਰ ਸਕਦੇ ਹੋ, ਇਹਨੂੰ ਛਾਣ ਸਕਦੇ ਹੋ, ਠੀਕ ਹੈ। ਮੈਂ ਬਿਨਾਂ ਛਾਨੇ ਹੀ, ਇਹ ਦੇਖੋ, ਮੈਂ ਤਾਂ ਬਿਨਾਂ ਛਾਨੇ ਹੀ ਇਹਨੂੰ ਮੈਂ ਪੀ ਜਾਂਦਾ, ਤਾਂ ਕਿ ਜਿਹੜੇ ਥੋੜ੍ਹਾ ਬਹੁਤ ਇਹ ਦੇਖੋ, ਬਾਕੀ ਤਾਂ ਇਹਦੇ 'ਚ ਰਹਿ ਗਿਆ, ਠੀਕ ਹੈ, ਥੋੜ੍ਹਾ ਬਹੁਤ ਇਹਦੇ 'ਚ ਚਲਾ ਗਿਆ, ਇੰਨੇ ਨੂੰ ਉਹਦਾ ਅਸਰ ਵੀ ਇਹਦੇ ਅੰਦਰ ਚੱਲਦਾ ਰਹੇਗਾ। ਇਹ ਦੇਸੀ ਖੰਡ ਹੈ, ਜੇ ਤਾਂ ਡਾਇਬਟੀਜ਼ ਹੈ ਫਿਰ ਤਾਂ ਰਹਿਣ ਦੇਣਾ, ਠੀਕ ਹੈ, ਤੇ ਜੇ ਡਾਇਬਟੀਜ਼ ਨਹੀਂ ਹੈ ਇਹ ਫਿਰ ਤੁਸੀਂ ਇਹਦਾ ਇੱਕ ਚਮਚਾ, ਮੈਂ ਇਹਦਾ ਭਰਾ ਮਿੱਠਾ ਜ਼ਿਆਦਾ ਪੀਂਦਾ, ਠੀਕ ਹੈ, ਤੇ ਮੈਂ ਤਾਂ ਇਹ 2 ਚਮਚੇ ਵੀ ਪਾ ਲੈਂਦਾ, ਮੈਂ ਸ਼ਰਮ ਦੇ ਮਾਰੇ 1.5 ਪਾਇਆ ਯਾਰ, ਕੋਈ ਬੁਰਾ ਹੀ ਨਾ ਮਨਾ ਜੇ ਕਿ ਯਾਰ ਇਹ ਤਾਂ ਆਪ ਹੀ 2-2 ਚਮਚੇ ਇੰਨਾ ਮਿੱਠਾ ਖਾਂਦਾ, ਸਾਨੂੰ ਮਨਾ ਕਰਦਾ, ਠੀਕ ਹੈ, ਉਹ ਮੈਨੂੰ ਟੇਸਟੀ ਲੱਗਦਾ, ਮੈਂ ਤਾਂ ਕਦੀ ਕਦਾਈ ਇਹਨੂੰ ਇਸ ਤਰ੍ਹਾਂ ਹੀ ਪੀ ਲੈਂਦਾ। ਜੇ ਤੁਸੀਂ ਵੀ ਚਾਹੋ ਨਾ, ਜੋ ਕਬਜ਼ ਨਹੀਂ ਵੀ ਹੈ ਤਾਂ ਵੀ ਤੁਸੀਂ ਇਹਨੂੰ ਪੀ ਸਕਦੇ ਹੋ। ਐਨਰਜੀ ਲੈਵਲ ਬੜਾ ਬੂਸਟ ਕਰਦਾ, ਬੜਾ ਜ਼ਬਰਦਸਤ ਮੈਂ ਕਹਿੰਦਾ। ਅੱਛਾ, ਕੁਛ ਲੋਕਾਂ ਦਾ ਸਵਾਲ ਹੋਏਗਾ, ਹੁਣ ਵਿਊਅਰਸ ਮੈਨੂੰ ਪੁੱਛਣਗੇ ਸ਼ਹਿਦ ਪਾ ਸਕਦੇ ਹਾਂ? ਨਹੀਂ ਪਾ ਸਕਦੇ, ਪੀਣਾ ਗੁਨਗੁਨਾ ਕਰਕੇ ਹੈ, ਸਵੇਰੇ ਖਾਲੀ ਪੇਟ ਪੀ ਲਓ, ਠੀਕ ਹੈ, ਜਾਂ ਦਿਨ 'ਚ ਜਦੋਂ ਵੀ ਚਾਹੋ ਕਦੀ ਵੀ ਪੀ ਸਕਦੇ ਹੋ, ਠੀਕ ਹੈ। ਇਹ ਤੁਹਾਡਾ ਜ਼ਬਰਦਸਤ ਬਣ ਗਿਆ ਜੀ, ਕਮਾਲ ਦੀ ਚੀਜ਼ ਬਣੀ ਹੈ। ਇਹਨੂੰ ਮਤਲਬ ਹੁਣੇ ਮੈਂ ਪੀਵਾਂਗਾ, ਬਸ ਵੀਡੀਓ ਖਤਮ ਕਰਕੇ ਇਹਨੂੰ ਮੈਂ ਪੀਵਾਂਗਾ। ਇਹ ਇੰਨੀ ਜ਼ਬਰਦਸਤ ਚੀਜ਼ ਬਣੀ ਹੈ ਨਾ, ਇਹ ਮਤਲਬ ਇੱਕਦਮ ਤਾਜ਼ਗੀ, ਚੁਸਤੀ, ਥਕਾਵਟ ਖਤਮ, ਠੀਕ ਹੈ। ਥਕਾਵਟ ਨੂੰ ਖਤਮ ਕਰਨਾ ਹੋਵੇ ਇਹਨੂੰ ਪੀ ਲਓ, ਇੰਨੀ ਗਜ਼ਬ ਦੀ ਚੀਜ਼ ਹੈ, ਠੀਕ ਹੈ। ਇਹ ਮੈਂ ਸੁੱਕਾ ਤਾਂ ਕਰਕੇ ਦਿਖਾਇਆ, ਪੰਸਾਰੀ ਤੋਂ ਲਓਗੇ ਨਾ ਉਹ ਮੋਟਾ ਮੋਟਾ ਆਏਗਾ, ਇਹ ਬਰੀਕ ਹੈ, ਇਹ ਆਪਾਂ ਘਰ ਬਣਾਇਆ ਸਾਫ ਸੁਥਰਾ, ਠੀਕ ਹੈ। ਤੇ ਸੁੱਕਾ ਤਾਂ ਦੱਸਿਆ ਕਿਉਂਕਿ ਹਮੇਸ਼ਾ ਆਂਵਲਾ ਮਿਲਦਾ ਨਹੀਂ ਹਰਾ, ਤੇ ਦਿੱਕਤ ਆਏਗੀ ਜੇ ਮੈਂ ਆਂਵਲਾ ਕਹਿ ਦਾਂਗਾ ਫਿਰ ਤੇ ਕਿਤੇ ਮਿਲਦਾ ਨਹੀਂ ਮਿਲਦਾ, ਸੁੱਕਾ ਤਾਂ ਹਰ ਜਗ੍ਹਾ ਅਵੇਲੇਬਲ ਹੈ, ਰਾਈਟ। ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਨਾ। ਹਾਂ, ਜੇ ਕਿਸੇ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ, ਮੇਦਾ ਸਾਫ ਦਾ ਇਸਤੇਮਾਲ ਕਰ ਸਕਦੇ ਹੋ, ਉਹਦੇ ਰਿਜ਼ਲਟ ਤਾਂ ਪਹਿਲੇ ਦਿਨ ਤੋਂ ਹੀ ਹੈ। ਜੇ ਮੰਨ ਲਓ ਇਹ ਸਭ ਕਰਨ ਦਾ ਟਾਈਮ ਨਹੀਂ ਹੈ, ਰੈਡੀਮੇਡ ਆਈਟਮ ਦੇ ਤੌਰ 'ਤੇ ਮੇਦਾ ਸਾਫ ਦਾ ਇਸਤੇਮਾਲ ਕੀਤਾ ਜਾ ਸਕਦਾ, ਉਹ ਪਹਿਲੇ ਦਿਨ ਤੋਂ ਗਜ਼ਬ ਦਾ ਰਿਜ਼ਲਟ ਹੈ ਔਰ ਮਤਲਬ ਉਹਦੀ ਆਦਤ ਵੀ ਨਹੀਂ ਹੈ ਪੈਂਦੀ, ਠੀਕ ਹੈ। ਤੇ ਅਦਰਵਾਈਜ਼ ਇਹ ਵੀ ਅੱਛਾ ਫਾਰਮੂਲਾ ਹੈ। ਔਰ ਬਾਕੀ ਜੇ ਵੀਡੀਓ ਅੱਛਾ ਲੱਗੇ ਤੇ ਲਾਈਕ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇਨਸਾਨ ਦਾ, ਸਭ ਦਾ ਭਲਾ ਹੋ ਸਕੇ, ਰਾਈਟ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। ਗੋਡ।